ਲਓ ਜੀ ਫੇਰ ਮਿੱਤਰੋ, ਅੱਜ ਇੱਕ ਫੇਰ ਬਲੌਗ ਲਿਆਏ ਆ, ਜਿਹਦੇ ਵਿੱਚ ਪੰਜ ਸੱਤ ਜਾਨਵਰ ਮੋਟੇ ਮੋਟੇ ਦਿਖਾ ਦੇਣੇ ਤੁਹਾਨੂੰ, ਮੇਨ ਮੇਨ ਜਿਹੇ ਜਾਨਵਰ। ਤੇ ਪਹਿਲਾਂ ਨੁਕਰੀ ਵਛੇਰੀ ਆ ਜਿਹੜੀ ਸਾਫ ਪੁੱਤਰੀ ਵਾਲੀ, ਤੇ ਆਹ ਕਾਕਾ ਜੀ ਵਛੇਰਾ ਜੀ, ਜਿਹੜਾ ਭਾਅ ਨਾਲ ਹਜ਼ਾਰਾਂ 'ਚ ਹੀ ਬਣ ਜਾਣਾ, ਛੋਟੇ ਮੁੱਲ ਦਾ ਵਛੇਰਾ ਤੇ ਉਮਰ ਵੀ ਸੋਹਣੀ ਆ, ਪਰ ਖਾਨਦਾਨ ਚੰਗਾ। ਤਿੰਨ ਨੰਬਰ ਤੇ ਆ ਵਛੇਰੀ ਆ ਚੰਬੀ ਨੂਰੇ ਦੀ ਬਾਕਰਪੁਰ ਵਾਲੇ ਦੀ। ਤੇ ਆਹ ਘੋੜੀਆਂ ਖੜੀਆਂ, ਇਹਨਾਂ ਦੀ ਡਿਟੇਲ ਦੇਵਾਂਗੇ ਸਾਰੇ ਜਾਨਵਰਾਂ ਦੀ। ਮੰਨ ਲਓ ਇੱਕ ਮੋਟਾ ਜਿਹਾ ਰਿਵਿਊ ਦੇ ਦੇਣਾ, ਜਿਹੜੇ ਕੱਲ੍ਹ ਦੇਣੇ ਸੀ ਤਰੀਕ ਗਿਆਰਾਂ ਤਰੀਕ ਨੂੰ ਆਪਣੇ ਫਾਰਮ 'ਤੇ ਖੜ੍ਹੇ ਸੀ, ਅੱਜ ਬਾਰਾਂ ਨੂੰ ਵੀਡੀਓ ਪਾਉਣ ਲੱਗੇ ਆ। ਅਤੇ ਇਹਨਾਂ ਵਿੱਚੋਂ ਜਾਨਵਰ ਕੁਛ ਸੇਲ ਵੀ ਹੋ ਸਕਦੇ ਆ ਅਤੇ ਜਾਨਵਰ ਦੋ ਤਿੰਨ ਦਾ ਆਪਣਾ ਸੌਦਾ ਹੋਇਆ, ਉਹ ਨਵੇਂ ਫਾਰਮ 'ਤੇ ਵੀ ਆ ਜਾਣੇ। ਪਹਿਲਾਂ ਡਿਟੇਲ ਦਿੰਦੇ ਆ ਵਛੇਰੀ ਤੋਂ ਪਹਿਲਾਂ। ਸਵਾਗਤ ਦੋਸਤੋ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਅਤੇ ਜਿਹੜੇ ਭਰਾ ਫੇਸਬੁੱਕ ਪੇਜ 'ਤੇ ਜੁੜੇ ਉਹਨਾਂ ਦੇ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਅਤੇ ਲਓ ਵੀ ਸੱਜਣੋ, ਵੀਡੀਓ ਆਪਾਂ ਕਰਦੇ ਹਾਂ ਸ਼ੁਰੂ। ਵੱਧ ਤੋਂ ਵੱਧ ਸ਼ੇਅਰ ਵਾਲੇ ਬਟਨ ਨੱਪ ਦਿਓ। ਪਹਿਲਾਂ ਤਾਂ ਨੁਕਰੀ ਵਛੇਰੀ ਤੁਸੀਂ ਦੇਖ ਲਈ, ਨੁਕਰੀ ਵਛੇਰੀ ਡਿਟੇਲ ਦੱਸ ਦਿੰਦੇ ਹਾਂ। ਇਹ ਉਹ ਵਛੇਰੀ ਹੈ ਜਿਹੜੀ ਆਪਾਂ ਸੇਵਾ ਵਾਲੀ ਦੇਣੀ ਆ, ਹਜ਼ਾਰਾਂ 'ਚ ਦੇ ਦਾਂਗੇ, ਹਜ਼ਾਰਾਂ ਤੋਂ ਥੋੜ੍ਹੀ ਉੱਪਰ ਮਿਲ ਜੂ ਜੀ, ਜਾਇਜ਼ ਜਿਹਾ ਮੁੱਲ। ਤੇ ਆਹ ਵਛੇਰਾ ਕਰੋ ਚੈੱਕ ਤੁਸੀਂ, ਇਹਦਾ ਮੁੱਲ ਵੀ ਹਜ਼ਾਰਾਂ। ਤਕਰੀਬਨ ਜਿੰਨੇ ਵੀ ਜਾਨਵਰ ਅੱਜ ਆਪਾਂ ਦਿਖਾਉਣੇ ਆ, ਤਕਰੀਬਨ ਸਾਰੇ ਹਜ਼ਾਰਾਂ ਵਾਲੇ। ਵਛੇਰਾ ਜੀ ਦੋ ਮਹੀਨਿਆਂ ਦੇ ਆਸ-ਪਾਸ ਹੋ ਗਿਆ। ਕਾਕਾ ਜੀ ਨਾਮ, ਮਾਂ ਇਹਦੀ ਬਾਹਠ ਇੰਚ ਦੀ, ਮਾਂ ਵੀ ਦਿਖਾਵਾਂਗੇ। ਮਾਂ ਸੰਚੌਰ ਵਾਲੇ ਗਣੇਸ਼ ਘੋੜੇ ਦੀ ਹੈ ਤੇ ਬੱਚਾ ਬਾਈ ਮੰਗੂ ਗੱਗੜਪੁਰ ਵਾਲੇ ਕੋਲ ਪ੍ਰਭਾਤ ਲੈਣ ਦਾ ਹੁੰਦਾ ਸੀ ਘੋੜਾ ਮੱਥੇ ਪਟੇ ਦਾ, ਉਹਦਾ ਦੱਸਿਆ। ਬੱਚੇ ਦੀ ਗਰਦਨ, ਪਿੱਠ ਪੂਰਾ ਪੂਰਾ ਚੰਗਾ ਤੇ ਕੱਦ ਕੁੱਦ ਬਹੁਤ ਕੱਢੂ, ਕਿਉਂ ਪਿਓ ਦਾ ਕੱਦ ਹੀ ਬਹੁਤ ਸੀ, ਮਾਂ ਦਾ ਵੀ ਦੇਖੋ ਘੋੜਿਆਂ ਵਰਗੀ ਘੋੜੀ ਹੈ। ਤੇ ਤਿੰਨ ਨੰਬਰ 'ਤੇ ਆਹ ਨੀਲੀ ਘੋੜੀ ਹੈ ਜੀ, ਖਾਨਦਾਨ ਮੱਝੂ ਕੇ ਵਾਲਾ ਦੱਸਿਆ ਮਗਰੋਂ, ਤੇ ਜੈਰਾਜ ਤੋਂ ਗੱਭਣ ਆ, ਸਾਢੇ ਚਾਰ ਪੰਜ ਸਾਲ ਉਮਰ ਹੋ ਗਈ ਤੇ ਸੱਠੋਂ ਬਾਹਰ ਹਾਈਟ ਆ। ਗਰਦਨ ਗੁਰਦਨ ਚੈੱਕ ਕਰੋ ਕਿੰਨੀ ਪਤਲੀ ਧੌਣ ਆ, ਕੰਨ ਕੰਡੀਸ਼ਨ ਦੀ ਪੂਰੀ ਚੰਗੀ ਆ, ਕੁੰਡੀ ਵਾਲਾ ਕੰਨ, ਫੇਸ ਫੂਸ, ਗਰਦਨ ਲੰਮੀ ਆ ਤੇ ਗੱਭਣ ਚੈੱਕ ਪਾਸ ਹੋਈ ਆ ਦੋ ਮਹੀਨਿਆਂ ਦੀ ਜੈਰਾਜ ਤੋਂ। ਫੋਟੋ ਵੀਡੀਓ ਸਣੇ ਪਰਚੀ ਮਿਲ ਜੂ। ਤੇ ਚੈੱਕ ਕਰ ਸਕਦੇ ਆ, ਰਾਜੀ ਲਿੱਸੀ ਸਾਰੀ ਤੁਹਾਡੇ ਸਾਹਮਣੇ, ਪੈਰਾਂ ਪੂਰਾਂ ਦੀ, ਹੱਥਾਂ ਪੈਰਾਂ ਦੀ, ਬਾਲ ਭੋਰੀਆਂ ਜਮਾਂ ਸਾਫ਼ ਆ, ਐਟੀਟਿਊਡ ਬਰੀਕੀ ਪੂਰੀ ਚੰਗੀ, ਸਾਰੀਆਂ ਚੀਜ਼ਾਂ ਪੂਰੀ ਤਰ੍ਹਾਂ ਹੈਗੀਆਂ। ਤੇ ਮੇਨ ਗੱਲ ਆ ਵੀ ਜੈਰਾਜ ਤੋਂ ਗੱਭਣ ਆ। ਜੈਰਾਜ ਦਾ ਹਾਈਟ ਬਾਰੇ, ਬੱਚਿਆਂ ਬਾਰੇ ਸਾਰਾ ਤੁਸੀਂ ਜਾਣਦੇ ਹੋ। ਉਸ ਤੋਂ ਬਾਅਦ ਆ ਦੋ ਨੌਕਰੀਆਂ ਵਛੇਰੀਆਂ ਦਿਖਾਉਂਦੇ ਦੋਸਤੋ। ਇਹ ਹੈਗੀ ਆ ਸਵਾ ਦੋ ਸਾਲ ਦੀ ਵਛੇਰੀ ਤੇ ਇਹ ਡਾਇਮੰਡ ਟੂ ਤੋਂ ਮੇਟ ਹੋਈ ਨੇ, ਦਸ ਤੋਂ ਬਾਰਾਂ ਦਿਨ ਹੋ ਗਏ। ਸਪੌਟਲੈਸ ਹੀ ਮੰਨੋ, ਇੱਕ ਦੋ ਸਪੌਟ ਆ ਪਿੰਡੇ ਤੇ ਇਹਦੇ, ਤੇ ਹਾਈਟ ਹੋਊ ਇਹਦੀ ਉਨਾਹਠ ਪਲੱਸ। ਪਿੱਠ ਪੁੜਾ ਚੰਗਾ ਲੱਗਿਆ ਹੋਇਆ ਤੇ ਇਹਨੂੰ ਹੋ ਗਏ ਦਸ ਤੋਂ ਪੰਦਰਾਂ ਦਿਨ ਦੇ ਆਸ-ਪਾਸ, ਤੇ ਇਹਨੂੰ ਹੋ ਗਏ ਵੀਹ ਪਲੱਸ ਦਿਨ, ਵੀਹ ਬਾਈ ਦਿਨ ਹੋ ਗਏ ਮੇਟ ਹੋਈ ਨੂੰ। ਇਹ ਵੀ ਡਾਇਮੰਡ ਟੂ ਤੋਂ ਹੋਈ ਆ। ਇਹ ਤਿੰਨ ਸਵਾ ਤਿੰਨ ਸਾਲ ਦੀ ਤੇ ਇਕਾਹਠ ਇੰਚ ਇਹਦੀ ਹਾਈਟ ਆ। ਇਹਦੇ ਦੋ ਚਾਰ ਪਰਸੈਂਟ ਸਪੌਟ ਹੈਗੇ, ਪਰ ਬਰੀਕੀ ਬਰੂਕੀ ਚੰਗੀ ਹੈ। ਤੇ ਦੋਸਤੋ ਇਹ ਘੱਲਾਂ ਵਾਲੇ ਚੇਤਕ ਦੀ ਦੱਸੀ ਆ ਮਾਲਕਾਂ ਨੇ ਆਪਾਂ ਨੂੰ, ਜਿੰਨਾ ਤੋਂ ਆਪਾਂ ਲਿਆਂਦੀ। ਤੇ ਪੰਜ ਸੱਤ ਦਿਨਾਂ ਤਾਈਂ ਗੱਭਣ ਚੈੱਕ ਪਾਸ ਵੀ ਹੋ ਜੂ, ਤੋਰਾ ਤੂਰਾ ਵੀ ਚੰਗਾ। ਤੇ ਉਸ ਤੋਂ ਬਾਅਦ ਇੱਕ ਹੋਰ ਆ ਖੜੀ ਆ ਕਮੈਤ ਘੋੜੀ, ਜਿਹੜਾ ਥੋੜ੍ਹਾ ਟਾਈਮ ਪਹਿਲਾਂ ਹੀ, ਹੁਣ ਥੋੜ੍ਹੇ ਦਿਨ ਪਹਿਲਾਂ ਹੀ ਐਕਸਪਾਇਰ ਹੋਇਆ ਘੋੜਾ ਪੁਸ਼ਕਰ ਚੈਂਪੀਅਨ ਵਿਕਾਸ, ਉਹਦੇ ਜਲਨੀ ਸਰ ਜਲੌਰ ਬੈਲਟ ਦੀ ਘੋੜੀ ਸੀ ਦੋਸਤੋ, ਤੇ ਇਹ ਇਹ ਵੀ ਜੈਰਾਜ ਤੋਂ ਡੇਢ ਮਹੀਨਾ ਹੋ ਗਿਆ ਮੇਟ ਹੋਈ ਨੂੰ। ਇਹ ਕਾਕਾ ਜੀ ਬਸ਼ੇਰਾ ਖੜਾ, ਇਹਦੀ ਮਾਂ। ਤੇ ਤਕਰੀਬਨ ਇਹ ਸਾਰੀਆਂ ਘੋੜੀਆਂ ਵਿਕਾਊ ਆ। ਕਮੈਤ ਮੱਥੇ ਫੁੱਲ ਦੀ, ਮੱਥੇ ਪਟੇ ਦੀ ਬਸ਼ੇਰੀ, ਮੱਥੇ ਪਟੇ ਦੀ ਕਮੈਤ ਘੋੜੀ, ਚੰਬੀ ਘੋੜੀ। ਤੇ ਆਹ ਬਸ਼ੇਰੀ ਕਰੋ ਚੈੱਕ, ਬਸ਼ੇਰੀ ਗਲਡੀ ਚੰਬੀ ਦੋਸਤੋ ਬਸ਼ੇਰੀ ਸਾਢੇ ਸੱਤ ਮਹੀਨਿਆਂ ਦੀ ਹੋਈ ਆ, ਮਾਲਕਾਂ ਨੇ ਨੂਰੇ ਦੀ ਦੱਸੀ। ਕੰਨ ਕੰਡੀਸ਼ਨ ਪੂਰੀ ਚੰਗੀ, ਨੇੜਿਓਂ ਵੀ ਦਿਖਾਵਾਂ, ਡੇਮਨ ਲੱਗੀ ਹੋਈ ਆ, ਮੱਥੇ ਸਿੰਗਲ ਭੌਰੀ, ਵਾਲ ਭੌਰੀਆਂ ਦੀ, ਹੱਥਾਂ ਪੈਰਾਂ ਦੀ ਸਾਫ ਆ, ਕੰਨਾਂ ਦੀ ਕੁੰਡੀ ਕਰੋ ਚੈੱਕ। ਤੇ ਨਵੀਂ ਉਮਰ ਦੀ ਬਸ਼ੇਰੀ, ਕੋਈ ਬਸ਼ੇਰੀ ਲੈਣ ਦਾ ਚਾਹਵਾਨ ਹੋਇਆ ਚੰਬੀ ਬਸ਼ੇਰੀ ਤਾਂ ਆਹ ਦੇਖ ਲਿਓ। ਜਾਨਵਰ ਨਵਾਉਣ ਵਾਲੀ ਵਜ੍ਹਾ ਕਰਕੇ ਨਾ ਇੱਕ ਰੇਤੇ 'ਤੇ ਖੁੱਲ੍ਹੇ ਸਾਡੇ ਰੇਤੇ 'ਤੇ ਲੇਟਾ ਮਾਰਿਆ ਤਾਂ ਮਿੱਟ ਭਰ ਗਿਆ। ਤੇ ਬਾਕੀ ਸਾਹਮਣੇ ਤੁਹਾਡੇ ਜਿਹੜੀ ਕੁਆਲਿਟੀ ਉਹ ਦਿਖ ਗਈ, ਆ ਕੇ ਸਾਹਮਣੇ ਦੇਖ ਕੇ ਸੌਦਾ ਕਰ ਲਿਓ। ਫਾਰਮ ਦਾ ਐਡਰੈਸ ਵੀ ਪਤਾ। ਤੇ ਆਹ ਨੁਕਰੀ ਬਸ਼ੇਰੀ ਦੋਸਤੋ ਜਿਹਦੀ ਆਪਾਂ ਗੱਲ ਕਰਦੇ ਸੀ। ਤੇ ਆਹ ਬਸ਼ੇਰਾ ਕਰੋ ਚੈੱਕ, ਪੰਜਾਬ ਦੀ ਚੈਂਪੀਅਨ ਬਲੱਡ ਲਾਈਨ ਚੋਂ ਰਣੀ ਵਾਲਾ ਦਿਲਬਾਗ ਤਾਂ ਨਾਂ ਤੁਸੀਂ ਸੁਣਿਆ ਹੀ ਹੋਣਾ ਮਿੱਤਰੋ, ਉਹਦਾ ਪੋਤਾ। ਤੇ ਬਾਈ ਜੱਸੜ ਹੁਣਾਂ ਕੋਲ ਲੁਧਿਆਣੇ ਦਿਲਰਾਜ ਘੋੜਾ ਖੜਾ, ਜਿਹੜਾ ਤਕਰੀਬਨ ਸਾਰੇ ਸ਼ੋਆਂ 'ਚ ਨੰਬਰਾਂ 'ਤੇ ਆਉਂਦਾ। ਤੇ ਐਕਟਿੰਗ ਜਿਹੜਾ ਹੁਣ ਸਾਰਿਆਂ ਤੋਂ ਲਾਸਟ ਸ਼ੋਅ ਹੋਇਆ ਸੀ ਉਹਦਾ ਵਿਨਰ ਬਣਿਆ, ਪਹਿਲੇ ਨੰਬਰ 'ਤੇ ਆਇਆ ਸੀ ਭੋਗੀ ਵਾਲੇ ਸ਼ੋਅ 'ਚੋਂ। ਤੇ ਪਿੱਠ ਪੁੜਾ ਕਰੋ ਚੈੱਕ, ਬੱਚਾ ਹੋ ਗਿਆ ਸਾਢੇ ਦਸ ਗਿਆਰਾਂ ਮਹੀਨਿਆਂ ਦਾ। ਕੰਨਾਂ ਦੀ ਕੁੰਡੀ ਬਹੁਤ ਬਲਰ ਹੁੰਦਾ ਕਰਕੇ ਪਤਾ ਨਹੀਂ ਚੱਲਦਾ, ਕੁੰਡੀ ਥੱਲੇ ਨੂੰ ਮੁੜੀ ਹੋਈ ਆ। ਮੱਥੇ ਬਲੇਜ, ਦੋ ਪੈਰ ਚਿੱਟੇ, ਪੁੱਠਾ ਪਾਠਾ ਐਨ ਪੂਰਾ ਚੰਗਾ, ਗਰਦਨ ਗੁਰਦਨ ਚੰਗੇ, ਧਲਿਆਰਾ ਰੱਸਾ ਪਾਇਆ ਕਰਕੇ ਤੁਹਾਨੂੰ ਧੌਣ ਦੀ ਜਿਹੜੀ ਨੈਕ ਪ੍ਰੋਫਾਈਲ ਉਹ ਨਹੀਂ ਪਤਾ ਚੱਲ। ਆਹ ਬਸ਼ੇਰਾ ਵੀ ਸੇਲ, ਇੱਕ ਆਹ ਬਸ਼ੇਰਾ ਭਾਅ ਨਾਲ ਬਣ ਜਾਣਾ ਮਿੱਤਰੋ। ਦਸ ਸਾਢੇ ਦਸ ਮਹੀਨੇ ਹੋ, ਕੱਦ ਬਹੁਤ ਕੱਢੂ ਬੱਚਾ, ਇਹ ਚੀਜ਼ ਦੀ ਗਾਰੰਟੀ ਦੇ ਦੇਣੇ। ਮੱਥੇ ਫੁੱਲ ਆ, ਦੋ ਪੈਰ ਚਿੱਟੇ, ਚੰਦਨ ਘੋੜੇ ਦਾ ਗੁਜਰਾਤ ਵਾਲੇ ਦਾ। ਤੇ ਗਰਦਨ ਗੁਰਦਨ ਦੇਖੋ ਚੈੱਕ, ਲੈਂਥ ਲੂੰਥ ਕਿੰਨੀ ਆ, ਹੱਡਾਂ ਪੈਰਾਂ ਦਾ ਬਾਹਲਾ ਖੁੱਲ੍ਹਾ। ਤੇ ਭਾਅ ਨਾਲ ਹੀ ਆ ਤਾਂ ਮੰਨ ਲਓ ਜਮਾਂ ਸਸਤਾ ਬਣ ਜਾਣਾ, ਇਹ ਤੋਂ ਸਸਤਾ ਚੰਗਾ ਇੰਨਾ ਘੋੜਾ ਬਣਨ ਵਾਲਾ ਬਸ਼ੇਰਾ ਤੁਹਾਨੂੰ ਮਿਲਣਾ ਹੀ ਨਹੀਂ। ਚੰਬਿਆਂ ਦੇ ਰੇਟ 'ਚ ਬਸ਼ੇਰਾ ਮਿਲ ਜਾਣਾ ਤੁਹਾਨੂੰ, ਇੰਨੀ ਚੀਜ਼ ਦੀ ਗਾਰੰਟੀ ਦੇਤੀ ਆਪਾਂ। ਦੋ ਪੈਰ ਚਿੱਟੇ ਆ, ਇੱਕ ਮੂਹਰਲਾ ਇੱਕ ਮਗਰਲਾ ਪੈਰ, ਤੇ ਲਿੱਸਾ ਲਿੱਸਾ ਬੱਚਾ, ਪਰ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ। ਤੇ ਇੱਕ ਹੁਣ ਆਹ ਘੋੜੀ ਦੇਖਿਓ, ਖਲੀਫੇ ਤੋਂ ਗੱਭਣ, ਮੂਹਰੇ ਨੀਵੇਂ ਥਾਂ 'ਚ ਖੜੀ ਹੈ, ਉਨਾਹਠ ਪਲੱਸ ਹਾਈਟ ਆ, ਦੋ ਮਹੀਨੇ ਖਲੀਫੇ ਚੈੱਕ ਪਾ। ਤੇ ਆਹ ਜੈਰਾਜ ਤੋਂ ਮੀਟ ਹੋਈ, ਮੱਥੇ ਬਲੇਜ ਦੀ ਆ ਘੋੜੀ, ਕਮੈਤ ਜੈਰਾਜ ਤੋਂ ਮੀਟ ਹੋਈ ਨੂੰ ਥੋੜ੍ਹੇ ਦਿਨ ਹੋ ਗਏ। ਤੇ ਆਹ ਡਾਇਮੰਡ ਟੂ ਤੋਂ ਮੇਟ ਹੋਈ ਨੂੰ ਇਹਨੂੰ ਵੀ ਵੀਹ ਬਾਈ ਦਿਨ ਹੋ ਗਏ, ਬਾਈ ਤੇਈ ਦਿਨ ਹੀ ਹੋ ਗਏ। ਫੋਟੋ ਵੀਡੀਓ ਸਣੇ ਸਲਿੱਪ ਸਾਰੇ ਪ੍ਰੂਫ ਮਿਲੂ। ਤੇ ਲਾਲ ਚੰਬੀ, ਗਾਡੀ ਚੰਬੀ ਆਪਾਂ ਕਹਿ ਸਕਦੇ ਹਾਂ ਘੋੜੀ ਹੈ ਦੋਸਤੋ, ਪੇਟਲ ਜਿਵੇਂ ਸੂਣ ਵਾਲੀ ਹੁੰਦੀ ਹੈ। ਤੇ ਆਹ ਨੁਕਰੀ ਬਸ਼ੇਰੀ ਹੈ ਦੋਸਤੋ ਜਿਹੜੀ ਆਪਾਂ ਪਹਿਲਾਂ ਦਿਖਾਈ ਸੀ। ਸੋ ਜਾਨਵਰ ਦਿਖਾਤੇ ਮਿੱਤਰੋ, ਜਿਹੜਾ ਵੀ ਤੁਹਾਡੇ ਪਸੰਦ ਹੋਇਆ ਫੋਨ ਤੇ ਡਿਟੇਲ ਦੱਸ ਦਿਓ, ਚਾਹੇ ਸਾਹਮਣੇ ਆ ਕੇ ਫਾਰਮ ਤੇ ਬਹਿ ਕੇ ਅੱਖਾਂ ਹੀ ਦੇਖ ਕੇ ਫਿਰ ਜਾਨਵਰ ਸਿਲੈਕਟ ਕਰ ਲਿਓ ਹਨਾ। ਤੇ ਜਾਨਵਰ ਆਪਣੇ ਫਾਰਮ ਤੇ ਹੋਰ ਵੀ ਆ ਜਾਣੇ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨੂੰ। ਬਹੁਤ ਬਹੁਤ ਧੰਨਵਾਦ ਤੁਹਾਡਾ ਪਿਆਰ ਦੇਣ, ਸ਼ੇਅਰ ਕਰ ਦਿਓ ਵੀਡੀਓ ਤੇ ਨੰਬਰ।